ਮੈਂ ਸੀ, ਮੇਰੀ ਛੋਟੀ ਭੈਣ ਸੀ ਤੇ ਮੇਰੀ ਮੰਮੀ ਸੀ। ਅਸੀਂ ਸਾਡੇ ਨਾਨਕੇ ਜਾ ਰਹੇ ਸੀਗੇ ਚੁੱਗੇ ਕਲਾਂ। ਉੱਥੋਂ ਰਾਸਤੇ ਵਿੱਚ ਮੂਹਰੋਂ ਟਰੱਕ ਆਇਆ ਤੇ ਉਹਦੇ ਨਾਲ ਟਰੱਕ ਤਾਂ ਲੰਘ ਗਿਆ ਤੇ ਗੱਡੀ ਸੀ ਜਿਹੜੀ ਬੱਸ ਸੀ, ਉਹ ਫਿਸਲ ਗਈ ਤੇ ਉਹਦੇ ਵਿੱਚ ਡਿੱਗ ਪਈ। ਅਸੀਂ ਪਿਛਲੀ ਸੀਟ ਤੇ ਸੀਗੇ ਸਭ ਤੋਂ ਤੇ ਸਾਡਾ ਹੱਥ ਮਤਲਬ ਕਿ ਪੈਪ ਹੁੰਦੀ ਉਹਦੇ ਉੱਤੇ ਪੈ ਰਿਹਾ ਸੀ। ਇਹਨੂੰ ਤਾਂ ਮੈਂ ਆਪਦੇ, ਮੇਰੇ ਗੋਦੀਆਂ 'ਚ ਸੁੱਤੀ ਪਈ ਸੀ, ਇਹਨੂੰ ਮੈਂ ਆਪਦੇ ਕੋਲੇ ਕਰ ਲਿਆ, ਮੰਮਾ ਥੱਲੇ ਡੁੱਬ ਗਏ ਸੀ। ਇੱਕ ਬੰਦਾ ਆਇਆ ਸੀਗਾ, ਉਹਨੇ ਕੰਚ ਤੋੜ ਕੇ ਉਹਦੀ ਬਾਂਹ ਟੁੱਟ ਗਈ ਸੀ। ਉਹਨਾਂ ਨੇ ਸਾਰਿਆਂ ਨੂੰ ਕੱਢਿਆ ਸੀ। ਪਹਿਲਾਂ ਮੈंने ਇਹਨੂੰ ਕਢਵਾਤਾ, ਫਿਰ ਮੈਂ ਆਪ ਨਿਕਲ ਗਈ, ਫਿਰ ਮੇਰੀ ਮੰਮੀ ਨੂੰ ਕਢਵਾਤਾ। ਉਸ ਤੋਂ ਬਾਅਦ ਇੱਕ ਫਿਰ ਲੋਕ ਤਾਂ ਵੀਡੀਓ ਬਣਾਈ ਜਾਂਦੇ ਸੀਗੇ, ਮਤਲਬ ਕਿ ਪਿੱਛੇ ਬੱਸ ਸੀਗੀ, ਉਹਨਾਂ ਨੇ ਸਾਰਿਆਂ ਨੇ ਵੀਡੀਓ ਬਣਾ ਰੱਖੀ ਸੀ। ਉਸ ਬੰਦੇ ਨੇ ਕਿਹਾ ਕਿ ਸਾਨੂੰ ਪੌੜੀਆਂ ਲਿਆਓ, ਕਿ ਬੱਚੇ ਆ ਛੋਟੇ ਛੋਟੇ ਆ, ਕਿ ਬੱਚਿਆਂ ਨੂੰ ਠੰਡ ਲੱਗੀ ਜਾਂਦੀ ਆ। ਫਿਰ ਉਹਨਾਂ ਨੇ ਪਹਿਲਾਂ ਤਾਂ ਕਿਸੇ ਨੇ ਮੰਨੀ ਨਹੀਂ, ਫਿਰ ਉਹਨਾਂ ਨੇ ਬਾਅਦ 'ਚ ਲਿਆ ਕੇ ਦਿੱਤੀ ਪੌਣੇ ਅੱਧੇ ਉੱਧੇ ਘੰਟੇ ਬਾਅਦ। ਉਹਨਾਂ ਨੇ ਜਦੋਂ ਪੌੜੀ ਲਿਆ ਕੇ ਦਿੱਤੀ, ਫਿਰ ਜਿਵੇਂ ਜਿਨ੍ਹਾਂ ਦੇ ਸੱਟਾਂ ਸੁੱਟਾਂ ਥੋੜ੍ਹੀਆਂ ਸੀ, ਬੱਚੇ ਸੀ, ਉਹਨਾਂ ਦੀ ਮੰਮੀਆਂ ਜਿਨ੍ਹਾਂ ਨੂੰ ਬਾਹਰ ਕੱਢ ਰੱਖਿਆ ਸੀ, ਉਹਨਾਂ ਨੂੰ ਉੱਧਰ ਲੈ ਗਏ, ਤਲਵੰਡੀ ਲੈ ਗਏ ਸੀਗੇ ਤੇ ਇੱਧਰ ਬਠਿੰਡੇ ਲੈ ਗਏ ਸੀ ਸਾਨੂੰ, ਤੇ ਮੰਮਾ ਹੋਰਾਂ ਨੂੰ ਇੱਧਰਲੇ ਹਸਪੀਟਲ ਚ ਲਿਆਏ ਸੀਗੇ।
ਤਲਵੰਡੀ।
ਹਾਂ, ਤਲਵੰਡੀ।
ਜਦੋਂ ਮੰਮਾ ਨੂੰ ਬਾਹਰ ਕੱਢਿਆ, ਮੰਮੀ ਕਿਵੇਂ ਸੀ ਉਦੋਂ? ਬੋਲ ਰਹੇ ਸੀ ਜਾਂ ਮੂੰਹ 'ਚ ਪਾਣੀ?
ਮੰਮੀ ਬੇਹੋਸ਼ ਹੋ ਰਹੇ ਸੀਗੇ ਤੇ ਉਹ ਜਿਵੇਂ ਜਦੋਂ ਕੱਢਿਆ ਮੰਮੀ ਨੂੰ, ਉਹਦਾ ਪਾਣੀ ਕੱਢ ਰਹੇ ਸੀਗੇ ਨੱਪ ਕੇ, ਪਾਣੀ ਵੀ ਥੋੜ੍ਹਾ ਬਹੁਤ ਹੀ ਨਿਕਲਿਆ ਸੀਗਾ।
ਤੁਸੀਂ ਮੰਮੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ? ਮੰਮੀ, ਤੁਸੀਂ ਉੱਪਰ ਸੀ, ਮੰਮੀ ਥੱਲੇ ਦੱਬੇ ਗਏ ਸੀ, ਕੀ ਹੋਇਆ?
ਮੰਮੀ ਜਦੋਂ ਮੇਰਾ ਤਾਂ ਪੈਪ ਨੂੰ ਹੱਥ ਪੈ ਗਿਆ ਸੀ ਤੇ ਮੰਮਾ ਫਿਸਲ ਕੇ ਥੱਲੇ ਵਗ ਗਏ ਸੀਗੇ। ਫਿਰ ਮੈਂ ਮੰਮਾ ਦਾ ਹੱਥ ਫੜ ਲਿਆ ਸੀਗਾ, ਥੋੜ੍ਹਾ ਦਿਖੀ ਜਾਂਦਾ ਸੀਗਾ, ਫਿਰ ਮੰਮਾ ਨੂੰ ਉੱਤੇ ਖਿੱਚ ਲਿਆ ਸੀਗਾ, ਪਰ ਮੰਮਾ ਕੁਛ ਬੋਲ ਨਹੀਂ ਰਹੇ ਸੀਗੇ।
ਲੋਕਾਂ ਨੇ ਕੀਤੀ ਮਦਦ ਉੱਥੇ ਮੌਕੇ ਤੇ?
ਪਹਿਲਾਂ ਤਾਂ ਕਿਸੇ ਨੇ ਕੀਤੀ ਨਹੀਂ, ਫਿਰ ਮੈਂ ਆਖਿਆ ਮੈਨੂੰ ਮੇਰੀ ਮੰਮਾ ਗਈ ਵਿੱਚ, ਫਿਰ ਬਾਅਦ 'ਚੋਂ ਕੀਤੀ 10-5 ਮਿੰਟਾਂ ਬਾਅਦ। ਮੈਂ ਰੋਣ ਲੱਗ ਗਈ, ਫਿਰ ਕੀਤੀ ਉਹਨਾਂ ਨੇ।
ਕਿੰਨੇ ਭੈਣ ਭਾਈ?
ਅਸੀਂ ਛੇ ਭੈਣਾਂ ਗੀਆਂ, ਇੱਕ ਮੇਰੀ ਮਾਸੀ ਕੋਲ ਹੈ ਤੇ ਇੱਕ ਗੁਜ਼ਰ ਗਈ ਸੀ, ਹੁਣ ਅਸੀਂ ਚਾਰ ਭੈਣਾਂ ਗੀਆਂ।